ਅਕਸਰ ਹੀ ਕਿਹਾ ਜਾਂਦਾ ਹੈ ਕਿ ਜੇ ਜ਼ਿੰਦਗੀ ਜਿਉਣ ਦਾ ਹੌਸਲਾ ਹੋਵੇ ਤਾਂ ਬੰਦਾ ਕੀ ਨਹੀਂ ਕਰ ਸਕਦਾ। ਤੁਸੀਂ ਦੇਖ ਰਹੇ ਹੋ Sanjhi Awaaz। ਅਕਸਰ ਹੀ ਕਈ ਲੋਕ ਹੱਥਾਂ ਦੀਆਂ ਲਕੀਰਾਂ ਤੇ ਬਹੁਤ ਵਿਸ਼ਵਾਸ ਕਰਦੇ ਨੇ ਅਤੇ ਜ਼ਿੰਦਗੀ ਵਿੱਚ ਚੰਗੇ ਭਲੇ ਹੁੰਦੇ ਹੋਏ ਵੀ ਕਹਿ ਦਿੰਦੇ ਨੇ ਕਿ ਸਾਡੀ ਤਾਂ ਰੱਬ ਨੇ ਕਿਸਮਤ ਹੀ ਬਾਹਲੀ ਮਾੜੀ ਲਿਖੀ ਏ। ਪਰ ਹੁਣ ਇੱਕ ਨੌਜਵਾਨ ਦੇ ਜਜ਼ਬੇ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਜਿਸ ਦੇ ਦੋਵੇਂ ਹੱਥ ਵੱਢੇ ਹੋਏ ਨੇ ਕਿਵੇਂ ਬਰਫ਼ ਦੇ ਗੋਲੇ ਬਣਾ ਰਿਹਾ ਏ। ਦਰਅਸਲ ਕਿਸੇ ਕਾਰਨ ਕਰਕੇ ਇਸ ਨੌਜਵਾਨ ਦੇ ਦੋਵੇਂ ਹੱਥ ਵੱਢੇ ਗਏ ਸੀ, ਪਰ ਇਹ ਨੌਜਵਾਨ ਹਾਰ ਕੇ ਘਰੇ ਨਹੀਂ ਬੈਠਿਆ, ਸਗੋਂ ਇੱਕ ਬਰਫ਼ ਦੇ ਗੋਲੇ ਬਣਾਉਣ ਵਾਲੀ rehri ਲਾ ਲਈ ਤਾਂ ਕਿ ਆਪਣਾ ਪਰਿਵਾਰ ਪਾਲ ਸਕੇ। ਅਕਸਰ ਹੀ ਅੱਜ ਕੱਲ੍ਹ ਲੋਕ ਧਾਗੇ ਤਵੀਤਾਂ ਤੇ ਤਾਂ ਬਹੁਤ ਵਿਸ਼ਵਾਸ ਕਰਦੇ ਨੇ, ਪਰ ਮਿਹਨਤ ਬਿਲਕੁਲ ਹੀ ਨਹੀਂ ਕਰਦੇ ਅਤੇ ਕਹਿ ਦਿੰਦੇ ਨੇ ਕਿ ਰੱਬ ਨੇ ਹੱਥਾਂ ਦੀਆਂ ਲਕੀਰਾਂ ਵਿੱਚ ਕੋਈ ਚੰਗੀ ਲਕੀਰ ਹੀ ਨਹੀਂ ਲਿਖੀ। ਪਰ ਇਹ ਨੌਜਵਾਨ bina hatha ਦੀਆਂ ਲਕੀਰਾਂ ਤੇ ਆਪਣੀ ਮਿਹਨਤ ਨਾਲ ਕਿਸਮਤ ਬਣਾ ਰਿਹਾ ਏ ਅਤੇ ਕੰਮ ਵੀ ਕਿੰਨੇ ਵਧੀਆ ਤਰੀਕੇ ਦੇ ਨਾਲ ਕਰ ਰਿਹਾ ਏ। ਸੋ ਸਲਾਮ ਹੈ ਇਸ ਨੌਜਵਾਨ ਦੇ ਜਜ਼ਬੇ ਨੂੰ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।